ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਹੋਣੀ, ਜੇਹੜੇ ਕਿ ਗਿਆਨ ਦੇ ਸਾਗਰ ਨੇ, ਜਿਨ੍ਹਾਂ ਨੂੰ ਹਰ ਧਰਮ ਦੇ ਬੰਦੇ ਸੁਣਦੇ ਨੇ, ਹਰ ਧਰਮ ਦੇ ਇਨਸਾਨ ਉਹਨਾਂ ਨਾਲ ਪਿਆਰ ਕਰਦੇ ਆ, ਤੇ ਖਾਸ ਤੌਰ ਤੇ ਪਾਕਿਸਤਾਨੀ। ਪਾਕਿਸਤਾਨੀ ਵੀ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੂੰ ਬੜੀ ਦਿਲਚਸਪੀ ਦੇ ਨਾਲ ਸੁਣਦੇ ਆ, ਕਿਉਂਕਿ ਉਹ ਗੱਲ ਅਥੈਂਟਿਕ ਕਰਦੇ ਆ, ਬਿਲਕੁਲ ਸਹੀ ਪੜ੍ਹੀ ਲਿਖੀ ਗੱਲ ਕਰਦੇ ਆ। ਤੇ ਇਸੇ ਤਰ੍ਹਾਂ ਅਜ ਦੀ ਕਥਾ ਦੇ ਵਿੱਚ ਵੀ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੇ ਨਾਲ ਵਾਪਰਿਆ ਇੱਕ ਵਾਕਿਆ ਦੱਸਦੇ ਪਏ ਆ ਕਿ ਜਦੋਂ ਉਹਨਾਂ ਦੀ ਪਾਕਿਸਤਾਨੀ ਇੱਕ ਸੂਫੀ ਕਥਾ ਸੁਣ ਕੇ ਤੇ ਰੋਣ ਲੱਗ ਪਏ, ਤੇ ਬਾਅਦ ਚ ਉਹਨਾਂ ਸੂਫੀ ਬਜ਼ੁਰਗ ਨੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੂੰ ਇੱਕ ਤੋਹਫਾ ਵੀ ਦਿੱਤਾ ਸੀ। ਤੇ ਇਹ ਸਾਰੀਆਂ ਗੱਲਾਂ ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੀ ਕਥਾ ਦੇ ਅੰਦਰ ਦੱਸਦੇ ਪਏ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਆ ਇਸ ਤੇ ਵਿਚਾਰ।
ਇੱਕ ਮਿੰਟ ਮੈਂ ਆਪਦਾ ਹੋਰ ਲਵਾਂ, ਮੇਰੇ ਨਾਲ ਜੋ ਬੀਤੀ। ਸ਼੍ਰੀ ਗੁਰੂ ਸਿੰਘ ਸਭਾ ਤਹਿਰਾਨ, ਈਰਾਨ ਵਿੱਚ ਦਾਸ ਹਰ ਸਾਲ ਜਾਂਦਾ ਰਿਹਾ ਹੈ 15 ਦਿਨਾਂ ਲਈ। ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ, ਇੱਥੇ ਹੀ ਗੁਜ਼ਰ ਗਏ ਨੇ। 50 ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ। ਭਾਵੇਂ ਉਹਨਾਂ ਦੀ ਸਪੇਅਰ ਪਾਰਟ ਦੀ ਆਪਣੀ ਦੁਕਾਨ ਸੀ, ਪਰ ਸ਼ੌਕੀਆ ਤੌਰ ਤੇ ਅੰਦਰੂਨੀ ਲਗਨ ਕਰਕੇ 4 ਵਜੇ ਉਹਨਾਂ ਨੇ ਆ ਕੇ ਪ੍ਰਕਾਸ਼ ਕਰਨਾ, ਸ਼ਾਮੀ ਉਹਨਾਂ ਨੇ ਰਹਿਰਾਸ ਪੜ੍ਹਨੀ, ਸੁਖਾਸਣ ਉਹਨਾਂ ਨੇ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਨੇ ਬਣਾਣੀ, ਵੰਡਣੀ ਉਹਨਾਂ ਨੇ, ਅਰਦਾਸ ਉਹਨਾਂ ਨੇ ਕਰਨੀ। ਪ੍ਰੋਫੈਸ਼ਨਲ ਨਹੀਂ ਸਨ, ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ। ਸ਼੍ਰੀ ਗੁਰੂ ਸਿੰਘ ਸਭਾ ਵਿੱਚ 15-20 ਮੁਸਲਮਾਨ ਵੀ ਆਂਦੇ ਸਨ, ਰੋਜ਼ ਆਂਦੇ ਸਨ। ਦਾਸ ਪਿੱਛੋਂ ਫਰੰਟੀਅਰ ਤੋਂ ਆਇਆ ਹੈ, ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ 10-20 ਮੁਸਲਮਾਨ ਨਾ ਬੈਠਣ। ਅੱਧੇ ਤੋਂ ਜ਼ਿਆਦਾ ਹਿੰਦੂ ਹੁੰਦੇ ਸਨ, 10-20 ਮੁਸਲਮਾਨ ਹੁੰਦੇ ਸਨ, ਕੇਸਾਧਾਰੀ 40% ਹੁੰਦੇ ਸਨ। ਡਿਸਟ੍ਰਿਕਟ ਬੰਨੂ, ਪਿਸ਼ਾਵਰ, ਕੋਹਾਟ, ਡੇਰਾ ਇਸਮਾਈਲ ਖਾਨ, ਹਜ਼ਾਰਾ, ਮਰਦਾਨ, ਉਸ ਪਾਸੇ ਇਹੀ ਕੁਝ ਸੀ। ਆਉਂਦੇ ਸਨ ਮੁਸਲਮਾਨ। ਕੁਝ ਮੁਸਲਮਾਨ ਮੰਗ ਵੀ ਕਰਦੇ ਸਨ, ਕਬੀਰ ਦੇ ਸ਼ਲੋਕ ਸੁਣਾਓ, ਫਰੀਦ ਦੇ ਬੋਲ ਸੁਣਾਓ। ਰਾਗੀਆਂ ਨੂੰ ਕਹਿੰਦੇ ਸਨ, ਕੀਰਤਨੀਆਂ ਨੂੰ ਕਹਿੰਦੇ ਸਨ। ਔਰ ਮੈਨੂੰ ਅਜੇ ਤੱਕ ਵੀ ਯਾਦ ਹੈ, ਮਸਤੀ 'ਚ ਝੂਮਦੇ ਮੁਸਲਮਾਨ ਗੁਰਦੁਆਰਿਆਂ 'ਚ ਬੈਠੇ ਹੁੰਦੇ ਸਨ। ਮਸਤੀ 'ਚ ਝੂਮਦੇ ਹੋਏ ਸਹਿਜਧਾਰੀ ਬੈਠੇ ਹੁੰਦੇ ਸਨ। ਸਹਿਜਧਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ ਹਿੰਦੂ, ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ। ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ। ਗੁਸਤਾਖੀ ਮਾਫ, ਸਹਿਜਧਾਰੀ ਨਹੀਂ, ਇਹਨਾਂ ਨੂੰ ਪਤਿਤ ਕਹਿੰਦੇ ਨੇ। ਮਾਫ ਕਰ ਦੇਣਾ ਮੈਨੂੰ, ਮੈਂ ਇੱਕ ਦਫਾ ਫਿਰ ਮਾਫੀ ਮੰਗਾਂ, ਇਹਨਾਂ ਨੂੰ ਸਹਿਜਧਾਰੀ ਨਹੀਂ ਕਹਿੰਦੇ। ਹਿੰਦੂ ਨੇ, ਹਿੰਦੂਆਂ ਚੋਂ ਹੀ ਸਿੱਖ ਬਣੇ, ਸਾਰੇ ਹਿੰਦੂਆਂ ਚੋਂ ਹੀ ਬਣੇ ਨੇ। ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ, ਗੁਰਦੁਆਰੇ ਆਉਣ ਲੱਗ ਪਏ, ਇਸ਼ਟ ਮੰਨ ਬੈਠੇ ਗੁਰੂ ਨਾਨਕ ਨੂੰ, ਸਹਿਜਧਾਰੀ ਨੇ।
ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕੇਸਾਧਾਰੀ ਵੀ ਹੋ ਜਾਣਗੇ, ਸਿੰਘ ਹੋ ਜਾਣਗੇ। ਸਿੱਖ ਤੇ ਹੈ ਨਹੀਂ, ਜੋ ਗੁਰੂ ਨਾਨਕ ਨੂੰ ਮੰਨਦਾ ਸਿੱਖ ਤੇ ਹੈ, ਸਿੱਖੀ ਸਿੱਖਿਆ ਗੁਰ ਵਿਚਾਰ। ਖੈਰ, ਮੁਖਤਸਰ ਜਿਹਾ ਹੈ, ਮੈਂ ਅਰਜ਼ ਕਰਾਂ, ਉੱਥੇ 10-15 ਮੁਸਲਮਾਨ ਵੀ ਆਂਦੇ ਸਨ। ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ ਦੋ ਚਾਰ ਸੱਜਣਾਂ ਨੇ, ਦੁਬਈ ਦੇ ਵਿੱਚ ਅਜੇ ਵੀ ਆਂਦੇ ਨੇ। ਭਾਵੇਂ ਇਸਲਾਮੀ ਹਕੂਮਤ ਬਣ ਗਈ ਉੱਥੇ, ਬੜੀ ਕੱਟੜ ਹਕੂਮਤ ਬਣ ਗਈ ਹੈ, ਲੇਕਿਨ ਫਿਰ ਵੀ ਕੁਝ ਮੁਸਲਮਾਨ ਗੁਰਦੁਆਰੇ ਆਉਂਦੇ ਨੇ। ਇੱਕ ਮੁਸਲਮਾਨ ਤੇ ਉੱਥੇ ਕੀਰਤਨ ਵੀ ਕਰਦਾ ਸੀ, ਇਹ ਵੀ ਮੈਂ ਅਰਜ਼ ਕਰਾਂ, ਉਹਨੇ ਸਿੱਖ ਲਿਆ ਸੀ, ਝੂਮ ਝੂਮ ਕੇ ਕਰਦਾ ਸੀ, ਮਸਤੀ ਚ ਕਰਦਾ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, 15 ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜਿਉਂ ਮੈਂ ਭਾਰਤ ਵਾਪਸ ਆਣਾ ਸੀ, ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ। ਬਾਹਰ ਕਿਧਰੇ ਸ਼ਹਿਰ ਤੋਂ ਬਾਹਰ, ਤਹਿਰਾਨ ਬਾਹਰ ਇੱਕ ਕੁਟੀਆ ਚ ਰਹਿੰਦਾ ਸੀ। 2.5 ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ, ਪੈਦਲ ਹੀ ਵਾਪਸ ਜਾਂਦਾ ਸੀ। ਰਸਤੇ 'ਚ ਆਂਦਾ ਹੋਇਆ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ, ਨਹੀਂ ਤੇ 5 ਮੀਲ ਦੀ ਯਾਤਰਾ ਉਹ ਰੋਜ਼ ਪੈਦਲ ਕਰਦਾ ਸੀ। ਸਵੇਰੇ ਚੱਲ ਪੈਂਦਾ ਸੀ, ਗੁਰਦੁਆਰੇ ਆਣਾ, ਫਿਰ ਵਾਪਸ ਪੈਦਲ ਹੀ ਜਾਂਦਾ ਸੀ। ਉਹਨੇ ਭੇਟਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ। ਮਾਲਾ ਨੂੰ ਉਹ ਤਸਬੀਹ ਕਹਿੰਦੇ ਨੇ। ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਿਹਾ, ਮੈਂ ਰੱਖ ਲੈ ਤੂੰ। ਮੈਂ ਕਿਹਾ, ਮਾਲਾ ਇੰਡੀਆ 'ਚ ਬਹੁਤ ਮਿਲਦੀਆਂ ਨੇ, ਹਿੰਦੁਸਤਾਨ 'ਚ ਬਹੁਤ ਮਿਲਦੀਆਂ ਨੇ, ਲੈ ਲਿਆਂਗਾ, ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ। ਮੈਂ ਕਿਹਾ, ਤੁਸੀਂ ਰੱਖੋ, ਫਿਰ ਤੁਹਾਨੂੰ ਹੋਰ ਕਦੇ ਖਰੀਦਣੀ ਪਏਗੀ, ਰੱਖੋ। ਮੈਨੂੰ ਕਹਿਣ ਲੱਗੇ, ਤੁਸੀਂ ਸਿੰਘਾਂ ਨੂੰ ਤੇ ਨਹੀਂ ਆਖਿਆ, ਜੋ ਨਜ਼ਰਾਨਾ ਦਿੱਤਾ ਹੈ, ਲੈ ਲਿਆ। ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਹੈ, ਮੈਨੂੰ ਵਾਪਸ ਕਰ ਦਿਓ, ਮੇਰੀ ਤੋਹੀਨ ਹੈ। ਉਹਦੀ ਅੱਖਾਂ ਭਰ ਆਈਆਂ। ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ, ਔਰ ਨਜ਼ਰਾਨਾ ਭੇਟ ਕੀਤਾ ਹੈ ਕਿ ਮੈਂ ਤੁਹਾਨੂੰ ਸੁਣਦਾ ਰਿਹਾ। ਇਹ ਤੁਹਾਨੂੰ ਕਬੂਲ ਨਹੀਂ, ਮੈਨੂੰ ਬਹੁਤ ਚੋਟ ਲੱਗੇਗੀ। ਮੈਂ ਰੱਖ ਲਈ ਉਹ ਮਾਲਾ, ਮੈਂ ਰੱਖ ਲਈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗਾਲਬਨ ਇਹ ਘਟਨਾ ਸੰਨ 74 ਦੀ ਹੋਵੇਗੀ। 80-81 ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ। ਦੋ ਦਫਾ ਮੇਰੇ ਕੋਲ ਟ੍ਰੇਨ ਦੇ ਚ ਰਹਿ ਗਈ ਸੀ, ਯਾਤਰੀਆਂ ਨੇ ਘਰ ਦੇ ਚ ਪਹੁੰਚਾਈ। ਤੇ ਮੈਂ ਉਹਨਾਂ ਨੂੰ ਕਿਹਾ, 5-10 ਰੁਪਏ ਦੀ ਮਾਲਾ ਸੀ, ਤੁਸੀਂ ਸੈਂਕੜੇ ਰੁਪਏ ਕਿਰਾਇਆ ਖਰਚ ਕੇ ਅਲਵਰ ਆਏ ਹੋ, ਐਵੇਂ ਖੇਚਲ ਕੀਤੀ। ਕਹਿਣ ਲੱਗੇ, ਨਹੀਂ, ਤੁਹਾਡੇ ਹੱਥ 'ਚ ਦੇਖੀ ਸੀ, ਫਿਰ ਜ਼ਮੀਰ ਨਹੀਂ ਮੰਨੀ, ਫਿਰ ਪਹੁੰਚਾਈ ਹੈ। ਦੋ ਚਾਰ ਦਫਾ ਗੁਰਦੁਆਰਿਆਂ 'ਚ ਵੀ ਖੋ ਗਈ, ਮੈਨੂੰ ਮਿਲ ਗਈ।
ਖਾਸ ਜਿਹੜੀ ਘਟਨਾ ਮੈਂ ਤੁਹਾਨੂੰ ਸਰਵਣ ਕਰਾਉਣ ਲੱਗਾ, ਹੈਰਾਨ ਹੋਵੋਗੇ। ਕਾਨਪੁਰ ਦਾਸ ਹਰ ਸਾਲ ਗਾਲਬਨ 40-45 ਸਾਲ ਤੋਂ 9-10 ਫਰਵਰੀ ਤੋਂ ਲੈ ਕੇ 19-20 ਫਰਵਰੀ ਤੱਕ 10 ਦਿਨ ਕਥਾ ਕਰਦਾ ਹੈ। 40-45 ਸਾਲ ਮੈਨੂੰ ਹੋ ਗਏ, ਮੇਰਾ ਨਾਗਾ ਨਹੀਂ ਪਿਆ। ਲਖਨਊ ਵਿੱਚ ਦਾਸ ਦੀ ਕੁੜਮਾਚਾਰੀ ਸਰਦਾਰ ਪੂਰਨ ਸਿੰਘ ਜੀ ਜੈਵਲਰਸ, ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ। ਉਹ ਕਥਾ ਸੁਣਨ ਦੇ ਬੜੇ ਸ਼ੌਕੀਨ, ਸ਼ਾਮ ਨੂੰ ਆ ਜਾਇਆ ਕਰਦੇ ਸਨ, 45 ਮੀਲ ਹੈ ਉੱਥੋਂ। ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ, ਡੇਲੀ ਅਪ ਡਾਊਨ ਕਰਦੇ ਸਨ। ਇੱਕ ਦਿਨ ਸਿਰਹਾਣੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ, ਗਿਆਨੀ ਅਨੂਪ ਸਿੰਘ ਵੀ ਸ਼ਾਇਦ ਉਹਨਾਂ ਦਿਨਾਂ 'ਚ ਮੇਰੇ ਨਾਲ ਸਨ, ਤਾਂ ਹੀ ਮੁਸਕਰਾ ਰਹੇ। ਉਹ ਮੈਨੂੰ ਕਹਿਣ ਲੱਗੇ, "ਇਹ ਮਾਲਾ ਮੈਂ ਲਖਨਊ ਲੈ ਜਾਣੀ ਹੈ, ਸ਼ਾਮੀਂ ਵਾਪਸ ਲੈ ਆਵਾਂਗਾ।" ਮੈਂ ਚੁੱਕ ਕੇ ਦੇ ਦਿੱਤੀ। ਮੈਂ ਕਿਹਾ, "ਵਾਪਸ ਕਾਹਨੂੰ ਲਿਆਣੀ? ਰੱਖੋ ਤੁਸੀਂ, ਰੱਖੋ। ਵਾਪਸ ਕੀ ਲਿਆਣੀ, ਤੁਹਾਨੂੰ ਚੰਗੀ ਲੱਗੀ ਰੱਖ ਲਓ।" ਮੈਨੂੰ ਕਹਿਣ ਲੱਗੇ, "ਮਸਕੀਨ ਜੀ, ਮੈਂ ਰੱਖਣੀ ਕੋਈ ਨਹੀਂ, ਸ਼ਾਮੀਂ ਮੈਂ ਲੈ ਆਵਾਂਗਾ, ਮੈਂ ਦੇਖਣੀ ਹੈ।" ਖੈਰ, ਸਮਾਪਤੀ ਮੈਂ ਕਰਨ ਲੱਗਾ, ਲੈ ਗਏ। ਜਦ ਸ਼ਾਮੀਂ ਆਏ ਤੇ ਮੈਨੂੰ ਕਹਿਣ ਲੱਗੇ, "ਪੁਖਰਾਜ ਹੈ ਇਹ, ਇੱਕ ਇੱਕ ਮਣਕਾ 10-12 ਹਜ਼ਾਰ ਦਾ, ਤੁਸੀਂ ਇੱਧਰ ਸੁੱਟ ਦਿੰਦੇ ਹੋ, ਇੱਧਰ ਸੁੱਟ ਦਿੰਦੇ ਹੋ।" ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕੱਪੜੇ ਪਾਟੇ ਹੋਏ ਨੇ, ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ। ਉਹਨਾਂ ਨੇ ਕਿਹਾ, "ਪੁਖਰਾਜ ਹੈ, ਸੰਭਾਲ ਕੇ ਰੱਖਣਾ।" ਸੰਭਾਲ ਕੇ ਮੈਂ ਕੀ ਰੱਖਾਂ, ਉਸੇ ਰਾਤ ਹੀ ਖੋ ਗਈ, ਅਜੇ ਤੱਕ ਨਹੀਂ ਮਿਲੀ।
ਕਿਸੇ ਨੂੰ ਪਤਾ ਲੱਗ ਗਿਆ
ਖੋ ਗਈ। ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਹੈ। ਸਮਝ ਹੈ ਤੇ ਪੁਖਰਾਜ ਪੁਖਰਾਜ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਹੀਰਾ ਹੀਰਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ।
क्या बात है।
ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ ਹੈ। ਜਦ ਤੂੰ ਮੇਰੀ ਸਮਝ 'ਚ ਨਹੀਂ ਹੈ, ਤਾਂ ਮੇਰੇ ਚੇਤੇ 'ਚ ਕਿਸ ਤਰ੍ਹਾਂ ਆਵੇਂਗਾ, ਕਿਵੇਂ ਆਵੇਂਗਾ? ਬਸ ਇੱਕ ਨੁਕਤਾ ਕਹਿ ਕੇ ਹੁਣ ਮੈਂ ਸਮਾਪਤੀ ਕਰਦਾ। ਕਿਆ ਪਰਮਾਤਮਾ ਸਮਝ ਦੇ 'ਚ ਆ ਜਾਂਦਾ ਹੈ? ਆ ਜਾਂਦਾ ਹੈ। ਦੂਜਾ ਨੁਕਤਾ ਬਿਆਨ ਕਰਨ ਲੱਗਾ। ਅਗਰ ਉਹ ਸਮਝ ਦੇ 'ਚ ਆ ਜਾਂਦਾ ਹੈ, ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ, ਫਿਰ ਮੇਰੀ ਸਮਝ ਵੱਡੀ ਹੈ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ, ਸਾਗਰ ਉਸ ਦੇ ਚ ਨਹੀਂ ਆ ਸਕਦਾ। ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ, ਪਰਮਾਤਮਾ ਨੂੰ ਨਹੀਂ ਸਮਝ ਸਕਦੀ।
ਤੁਸੀਂ ਆਖੋਗੇ, ਫਿਰ ਮੈਂ ਇਹ ਕਿਉਂ ਕਿਹਾ? ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ। ਇਕਾਗਰਤਾ ਬਖਸ਼ਣੀ। ਫਿਰ ਮੈਂ ਇਹ ਕਿਉਂ ਕਹਿ ਰਿਹਾ? ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਹੇ ਪ੍ਰਭੂ, ਮੈਂ ਤੈਨੂੰ ਨਹੀਂ ਸਮਝ ਸਕਦਾ। ਕਿਉਂ? ਤੂੰ ਮੇਰੀ ਸਮਝ ਤੋਂ ਵੱਡਾ ਹੈ, ਬਹੁਤ ਵੱਡਾ, ਬਹੁਤ ਵੱਡਾ। ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਰੋਮ ਰੋਮ ਯਾਦ ਕਰਨ ਲੱਗ ਪੈਂਦਾ, ਰਸਨਾ ਉਹਦਾ ਨਾਮ ਜਪਣ ਲੱਗ ਪੈਂਦੀ ਹੈ, ਮਨ ਉਸ ਵਿੱਚ ਲੀਨ ਹੋ ਜਾਂਦਾ ਹੈ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਅਗਰ ਕੋਈ ਕਹੇ ਮੈਂ ਜਾਣ ਲਿਆ, ਮੈਂ ਸਮਝ ਸਕਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨਹਾਰ ਨਾ ਛਾਨਾ ਰੇ। ਫਰੀਦ ਜੋ ਕਹਿ ਰਹੇ ਨੇ, ਇਹੀ ਕਹਿ ਰਹੇ ਨੇ, ਹੇ ਖੁਦਾ, ਤੂੰ ਮੇਰੀ ਸਮਝ ਤੋਂ ਦੂਰ ਹੈ, ਹੇ ਖੁਦਾ, ਤੂੰ ਮੇਰੇ ਚੇਤੇ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਅਮੀਰ ਖੁਸਰੋ ਦਿੱਲੀ ਵਿੱਚ ਹੋਇਆ, ਹਜ਼ਰਤ ਨਿਜ਼ਾਮੁਦੀਨ ਦਾ ਚੇਲਾ, ਜਿਹਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸ ਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ। ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ। ਅਮੀਰ ਖੁਸਰੋ, ਉਹ ਕਹਿੰਦਾ ਹੈ, अब तो याद-ए-रफ्तगां की भी पहुंच नहीं, दोस्तों ने कितनी दूर बसाई हैं बस्तियां। ਐ ਮੇਰੇ ਖੁਦਾ, ਕਿਤਨੀ ਦੂਰ ਹੈ ਤੇਰੀ ਬਸਤੀ, ਮੇਰੀ ਯਾਦ ਨਹੀਂ ਪਹੁੰਚਦੀ। ਤੈਨੂੰ ਯਾਦ ਕਰਨ ਬੈਠਣਾ, ਤੂੰ ਨਹੀਂ ਆਉਂਦਾ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਪਰਿਵਾਰ ਤੱਕ ਪਹੁੰਚ ਜਾਂਦੀ ਹੈ, ਹੇ ਕਰਤਾਰ, ਤੇਰੇ ਤੱਕ ਨਹੀਂ ਪਹੁੰਚਦੀ। ਇਹ ਦੋ ਦੂਰੀਆਂ ਲਾਗੂ ਹੁੰਦੀਆਂ। ਤੂੰ ਮੇਰੀ ਸਮਝ ਤੋਂ ਦੂਰ ਹੈ, ਤੂੰ ਮੇਰੇ ਚੇਤੇ ਤੋਂ ਦੂਰ ਹੈ। ਸਤਸੰਗ ਕਰਦਿਆਂ ਕਰਦਿਆਂ ਜਿਸ ਦਿਨ ਇਹ ਸਮਝ ਆ ਜਾਂਦੀ ਹੈ, ਮੇਰੀ ਸਮਝ ਤੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਕਤਈ ਪਰਮਾਤਮਾ ਪੂਰਾ ਸਮਝ ਦੇ ਚ ਨਹੀਂ ਆਉਂਦਾ। ਕੋਈ ਬੰਦਾ ਇਹ ਆਖੇ, ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸੈੱਟ ਤੇ, ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ, ਤੇਰੇ ਘਰ ਆਵੇ, ਤੇਰੇ ਨਾਲ ਬੈਠੇ, ਉਹਦੀ ਕਿਰਨ ਆ ਸਕਦੀ ਹੈ, ਉਹਦੀ ਰੋਸ਼ਨੀ ਆ ਸਕਦੀ ਹੈ। ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ 'ਚ ਪ੍ਰਕਾਸ਼ ਹੋ ਸਕਦਾ ਹੈ, ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ, ਉਹਦੇ ਮਹਾਰਸ ਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ। ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ, ਪਰੇ ਹੈ, ਪਰੇ ਹੈ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਸਾਨੂੰ ਬੋਧ ਹਾਸਲ ਹੋਵੇ। ਫਿਰ ਕਿਸੇ ਵਕਤ ਨਦੀ ਨਾਵ ਸੰਜੋਗੀ ਮੇਲੇ ਹੋਏ, ਗੁਰਮਤਿ ਦੇ ਹੋਰ ਪਹਿਲੂ, ਗੁਰਬਾਣੀ ਦੇ ਹੋਰ ਪਹਿਲੂ, ਸਿਧਾਂਤਿਕ ਹੋਰ ਨੁਕਤੇ ਤੁਹਾਡੇ ਸਾਹਮਣੇ।
ਤੇ ਅਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣਾ ਇੱਕ ਵਾਕਿਆ ਦੱਸਦੇ ਪਏ ਆ ਕਿ ਉਹਨਾਂ ਦੀ ਕਥਾ ਇੱਕ ਪਾਕਿਸਤਾਨੀ ਸੂਫੀ ਡੇਲੀ ਸੁਣਦੇ ਹੁੰਦੇ ਸੀ, ਪਰ ਇੱਕ ਦਿਨ ਉਹ ਉਹਨਾਂ ਨੂੰ ਮਿਲ ਕੇ, ਦੇਖ ਕੇ ਤੇ ਜ਼ੋਰੋ ਕਤਾਰ ਰੋਣ ਲੱਗ ਪਏ।
کیونکہ ویرو، جس بندے نال تسیں سچی محبت کردے ہو، تہاڈے سامنے آ جائے تے انسان دے نا خوشی نال ہی آنسو نکلن لگ پیندے آ۔ اوہ ویسے ہی تہانوں دسیا نا کہ صوفی جیہڑے بزرگ آ، اوہ بہت اوہناں نال چاہت کردے سی۔ جدوں اوہ سامنے آئے تے اوہناں دے شاید خوشی نال ہی آنسو نکلن لگ پئے۔ فیر اوہناں نے دیکھو گیانی سنت سنگھ مسکین ہوراں نوں اک تحفہ دتا سی، لیکن گیانی سنت سنگھ مسکین ہوراں نے سمجھیا کہ شاید اک عام جیہی تسبیح ہے، لیکن جدوں بعد چ اوہناں نوں پتہ لگا کہ ایہہ تے بہت قیمتی پتھراں دی تسبیح ہے، تے فیر اوہناں نوں احساس ہویا اس چیز دا کہ یار دیکھو، میرے نال کنی محبت کردے، میرے واسطے کڈا قیمتی تحفہ لے کے آئے سی۔ تے انسان نوں اودوں ہی قدر ہوندی ہے چیز دی جدوں اوہدی قیمت دا تہانوں اندازہ ہو جاندا۔ جدوں تیکر تہانوں کسے چیز دی قیمت دا اندازہ نہیں، تہاڈے واسطے اوہ فضول یا بے معنی ہے۔ ایتھوں اندازہ لا لو کہ رب سوہنے نے انسان نوں، سانوں کنیاں کو نعمتاں نال نوازیا کہ اوہناں نعمتاں دا نعم البدل ہی کوئی نہیں۔ اوہ جنا مرضی تسیں پیسہ خرچ لو، رب ورگی عطا کیتی ہوئی نعمت تہانوں نہیں مل سکدی۔ اوہدی مثال دیکھ لو کہ اپنے تسیں اکھاں دیکھ لو، جنہاں سارے جہان نوں دیکھدے پئے ہو۔ اپنی زبان دیکھ لو، جنہاں تسیں بول کے اپنی گل دا اظہار کردے ہو، اگلے نوں گل اپنی سمجھاؤندے ہو۔ ایہہ کن دیکھ لو، جنہاں نال تسیں سندے ہو، چنگیاں گلاں وی سندے ہو، مندیاں وی سندے ہو۔ تے ایسے طرح ہتھ دیکھ لو، جنہاں نال اسیں بہت سارے کم کرنے آں، لتاں، فیر جیہڑے اندر ساڈے جسمانی اعضاء ہے، جس طرح دل، جگر، گردے، ایہہ سارے ہی ایڈے کو قیمتی ہے کہ کوئی لکھاں روپئیے وی دیوے یا ارباں روپئیے، کروڑاں روپئیے وی دیوے، تے فیر وی اس طرح دی چیز اوہنوں نہیں مل سکدی۔ جنی مرضی سائنس نے ترقی کر لئی ہے، ڈاکٹر جڈے مرضی قابل ہو گئے ہے، پر جیہڑی چیز رب سوہنے نے پیدا کیتی ہے، اونج دی نہیں بنا سکدے۔ جے کوئی ڈاکٹر تہانوں اوہدے نال دی چیز پا وی دین گے تے اوہ اونج نہیں کم کرے گی جنج رب سوہنے دی پیدا کیتی ہوئی چیز کردی ہے۔ کیونکہ ایہہ رب دی چیز، جیہڑی بنائی چیز ہے نا، اوہدا کوئی نعم البدل نہیں، کوئی جوڑ نہیں۔ جیہڑی ڈاکٹر چیز تہاڈے اندر پاؤن گے، اوہ تہانوں فیر 100 طرح دیاں احتیاطاں دسن گے کہ تسیں انج نہیں کرنا، انج نہیں کرنا۔ پر جیہڑی رب سوہنے نے چیز بنا کے دتی سانوں، دیکھ لو کہ اسیں کوئی وی احتیاط کرنے آں؟ ہر چیز کھائی پی جانے آں، ہر طرح دا انجوائے کر رہے آں تے کچھ وی نہیں ہون ڈیا۔ تے جیہدا متبادل چیز کوئی ڈاکٹر پا کے دیندے آ، اوہ فیر 100 طرح دی پرہیز دسدے آ، ایہہ نہیں کھانا، انج نہیں کرنا، تے توں وزن نہیں چکنا ہووے، یعنی کہ 100 طرح دیاں پرہیزاں دس چھڈدے آ۔
ਇਸ ਕਰ ਕੇ ਕਿ ਅਸੀਂ ਰੱਬ ਦਾ ਫਿਰ ਸ਼ੁਕਰ ਨਹੀਂ ਕਰਦੇ। ਵਜ੍ਹਾ ਕਿ ਸਾਨੂੰ ਰੱਬ ਦੀਆਂ ਦਿੱਤੀਆਂ ਜਿਹੜੀਆਂ ਨੇਮਤਾਂ ਨਾ, ਉਹਨਾਂ ਦਾ ਸਾਨੂੰ ਅੰਦਾਜ਼ਾ ਹੀ ਨਹੀਂ ਕਿ ਕਿੱਡੀਆਂ ਕੀਮਤੀ ਹੈ। ਜਿਨ੍ਹਾਂ ਨੂੰ ਪਤਾ ਹੁੰਦਾ ਨਾ ਜਾਂ ਅੰਦਾਜ਼ਾ ਹੁੰਦਾ, ਉਹ ਰੱਬ ਦਾ ਬੜਾ ਸ਼ੁਕਰ ਅਦਾ ਕਰਦੇ। ਜਿਹੜਾ ਬੰਦਾ ਜਿਹਦੇ ਕੋਲ ਕੋਈ ਰੱਬ ਦੀ ਨੇਮਤ ਛਿਨ ਜਾਏ ਨਾ ਜਾਂ ਖੋਹੀ ਜਾਏ, ਉਹਨੂੰ ਪੁੱਛ ਕੇ ਦੇਖੋ ਕਿ ਕਿੱਡਾ ਕੀਮਤੀ ਹੈ। ਤੇ ਹਰ ਵੇਲੇ ਰੱਬ ਦੀਆਂ ਦਿੱਤੀਆਂ ਹੋਈਆਂ ਨੇਮਤਾਂ ਦਾ ਸ਼ੁਕਰ ਅਦਾ ਕਰਦੇ ਰਹੋ, ਕਿਉਂਕਿ ਇਹ ਜਿਹੜੀਆਂ ਨੇਮਤਾਂ, ਇੰਜ ਦੀਆਂ ਨੇਮਤਾਂ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦੀਆਂ। ਬਾਕੀ ਅੱਜ ਦੀ ਕਥਾ ਬਹੁਤ ਸੋਹਣੀ ਸੀ, ਬਹੁਤ ਅੱਛਾ ਲੱਗਾ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।